ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਬਹੁਤ ਹੀ ਭੈਣਾਂ ਦੀ ਡਿਮਾਂਡ ਸੀਗੀ। ਭੈਣਾਂ ਦੀ ਡਿਮਾਂਡ ਤੇ ਸਪੈਸ਼ਲ ਆਪਾਂ ਦੁਬਾਰਾ ਇਹ ਕਲੈਕਸ਼ਨ ਲੈ ਕੇ ਆਏ ਹਾਂ ਤੇ ਦੁਬਾਰਾ ਇਹ ਵੀਡੀਓ ਲੈ ਕੇ ਆਏ ਹਾਂ। ਬਹੁਤ ਹੀ ਸੂਟ ਆਪਣੇ ਟ੍ਰੈਂਡਿੰਗ 'ਚ ਰਹੇ ਆ ਇਹ, ਤੋਂ ਸੋ ਸੋਚਿਆ ਦੁਬਾਰਾ ਆਪਾਂ ਭੈਣਾਂ ਦੇ ਲਈ ਇਹ ਜਿਹੜਾ ਕਲੈਕਸ਼ਨ ਲੈ ਕੇ ਆਈਏ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਹੁਣ ਆਪਾਂ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੁਹਾਨੂੰ ਦੇਖ ਕੇ ਪਤਾ ਲੱਗ ਹੀ ਗਿਆ ਹੋਊਗਾ ਸੂਟ ਤੋਂ ਕਿ ਕਿਹੜੇ ਸੂਟ ਆ ਇਹ, ਜਿਹੜੇ ਕਿ ਬਹੁਤ ਹੀ ਆਪਣੀ ਟ੍ਰੈਂਡਿੰਗ 'ਚ ਰਹੀ ਹੈ ਵੀਡੀਓ, ਬਹੁਤ ਹੀ ਆਪਣੇ ਭੈਣਾਂ ਦੀ ਡਿਮਾਂਡ ਸੀਗੀ ਇਹ ਸੂਟ ਦੀ। ਸੋ ਸੋਚਿਆ ਦੁਬਾਰਾ ਲੈ ਕੇ ਆਈਏ ਜੋ ਭੈਣਾਂ ਦੀ ਆਪਾਂ ਡਿਮਾਂਡ ਨੂੰ ਪੂਰੀ ਕਰ ਸਕੀਏ। ਠੀਕ ਹੈ ਜੀ, ਡੱਬੀਆਂ ਵਾਲੇ ਸੂਟ ਆ ਇਹ, ਬਹੁਤ ਸੋਹਣੇ ਰੀਜ਼ਨੇਬਲ ਪ੍ਰਾਈਸ 'ਚ ਲੈ ਕੇ ਆਏ ਆ, ਬਹੁਤ ਵਧੀਆ ਆ ਜੀ। ਬਹੁਤ ਹੀ ਭੈਣਾਂ ਦੀ ਡਿਮਾਂਡ ਸੀਗੀ ਕਿ ਤੁਸੀਂ ਸੂਟ ਇਹ ਲੈ ਕੇ ਆਓ, ਬਹੁਤ ਹੀ ਟ੍ਰੈਂਡਿੰਗ 'ਚ ਰਹਿੰਦੇ। ਫੈਬਰਿਕ ਜਿਹੜਾ ਦਾ ਪਸ਼ਮੀਨੇ ਦਾ ਹੋਏਗਾ, ਪਸ਼ਮੀਨੇ ਦੇ ਫੈਬਰਿਕ 'ਚ ਡੱਬੀਆਂ ਵਾਲੇ ਸੂਟ ਹੋਣਗੇ, ਬਹੁਤ ਸੋਹਣੇ, ਤੁਸੀਂ ਚੈੱਕ ਕਰ ਸਕਦੇ ਹੋ। ਕਲਰ ਜਿਹੜਾ ਤੁਹਾਨੂੰ ਪਸੰਦ ਆਈ ਜਾਂਦਾ, ਸਕਰੀਨਸ਼ਾਟ ਭੇਜ ਕੇ ਆਪਣਾ ਜਲਦੀ ਤੋਂ ਜਲਦੀ ਆਰਡਰ ਬੁੱਕ ਕਰੀ ਚੱਲੋ। ਜਿਹੜਾ ਤਾਂ ਅੱਜ ਦੇ ਦਿਨ ਵਿੱਚ ਆਰਡਰ ਬੁੱਕ ਕਰ ਦੂਗਾ, ਇੱਕ ਦੋ ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਸਪੈਸ਼ਲੀ ਇਹ ਸੂਟ ਆਪਣੇ ਕੋਲ ਅਵੇਲੇਬਲ ਹੈਗੇ ਆ, ਉਹਨਾਂ ਨੂੰ ਮਿਲ ਜਾਣਗੇ। ਅਦਰਵਾਈਜ਼ ਅਗਰ ਤੁਸੀਂ ਲੇਟ ਆਰਡਰ ਕਰਦੇ ਆ ਤਾਂ ਤੁਹਾਨੂੰ ਵੇਟ ਕਰਨੀ ਪਊਗੀ ਜੀ, ਅਤੇ ਤਾਂ ਜੋ ਥੋੜ੍ਹੇ ਦਿਨ ਵੀ ਲੱਗ ਸਕਦੇ ਆ ਦੁਬਾਰਾ ਸੂਟ ਆਉਣ 'ਚ, ਕਿਉਂਕਿ ਬਹੁਤ ਹੀ ਟਰੈਂਡਿੰਗ 'ਚ ਚੱਲਦੀ ਪਈ ਕਲੈਕਸ਼ਨ ਅਤੇ ਇਹਦਾ ਸਟਾਕ ਵੀ ਜਿਹੜਾ ਬਹੁਤ ਹੀ ਘੱਟ ਮਿਲ ਰਿਹਾ ਆ। ਸੋ ਆਪਾਂ ਸਪੈਸ਼ਲ ਭੈਣਾਂ ਦੇ ਕਹਿਣ 'ਤੇ ਸਾਨੂੰ ਪਰਸਨਲੀ ਬਹੁਤ ਮੈਸੇਜ ਆਏ ਕਿ ਤੁਸੀਂ ਇਹ ਸੂਟ ਦੁਬਾਰਾ ਲੈ ਕੇ ਆਓ, ਤਾਂ ਸੋਚਿਆ ਚਲੋ ਲੈ ਕੇ ਆਏ ਆਪਾਂ, ਬਟ ਇਹ ਬਹੁਤ ਹੀ ਲਿਮਟਿਡ ਹੁਣ ਸਟਾਕ ਹੈ ਆਪਣੇ ਕੋਲ। ਜਿੱਦਾਂ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਦੋਗੇ ਤਾਂ ਤੁਹਾਨੂੰ ਸੂਟ ਉਨਾ ਹੀ ਜਲਦੀ ਮਿਲ ਜਾਏਗਾ। ਠੀਕ ਹੈ ਜੀ, ਹੁਣ ਆਪਣਾ ਕਲਰ ਸਿਲੈਕਟ ਕਰੀ ਚੱਲੋ, ਦਿੱਤੇ ਨੰਬਰ 'ਤੇ ਮੈਸੇਜ ਕਰੋ, ਆਪਣਾ ਆਰਡਰ ਪਲੇਸ ਕਰੋ, ਸਕਰੀਨਸ਼ਾਟ ਭੇਜੋ ਅਤੇ ਆਪਣਾ ਆਰਡਰ ਬੁੱਕ ਕਰੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ ਆਪਣਾ ਸੂਟ ਜਿਹੜਾ ਮੰਗਵਾ ਸਕਦੇ ਹੋ ਜੀ। ਬਾਕੀ ਜੀ ਸਟਿਚਿੰਗ ਵੀ ਅਵੇਲੇਬਲ ਆਪਣੇ ਕੋਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ ਉਹ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਹੋ ਤੁਸੀਂ ਅਨਸਟਿਚ ਵੀ ਬਾਏ ਕਰ ਸਕਦੇ ਹੋ। ਬਾਕੀ ਜੇ ਪਸ਼ਮੀਨੇ ਦਾ ਫੈਬਰਿਕ ਬਹੁਤ ਵਧੀਆ ਰਹੇਗਾ, ਸਾਲੋਂ ਸਾਲ ਹੰਢਣ ਵਾਲਾ ਫੈਬਰਿਕ ਹੈ। ਠੀਕ ਹੈ ਜੀ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਪਾਓ ਹੰਢਾਓ, ਕੋਈ ਇਹਦੇ 'ਤੇ ਬੁਰ ਨਹੀਂ ਆਏਗੀ, ਬਹੁਤ ਵਧੀਆ ਹੀ ਰਹੇਗਾ ਇਹ, ਬਹੁਤ ਵਧੀਆ ਰਹਿਣ ਵਾਲਾ ਕੱਪੜਾ ਹੈ। ਠੀਕ ਹੈ ਜੀ, ਤੁਸੀਂ ਜਿੱਦਾਂ ਮਰਜ਼ੀ ਪਾ ਕੇ ਆਪਣਾ ਹੰਢਾ ਸਕਦੇ ਹੋ। ਬਾਕੀ ਅਗਰ ਤੁਸੀਂ ਇਹਦੇ 'ਤੇ ਕੋਈ ਵਰਕ ਕਰਾ ਕੇ ਇਹਨੂੰ ਹੋਰ ਵੀ ਹੈਵੀ ਲੁੱਕ 'ਚ ਬਣਾਉਣਾ ਚਾਹੁੰਦੇ ਆ ਤਾਂ ਤੁਸੀਂ ਇਹਦੇ 'ਤੇ ਕੋਈ ਵੀ ਹੈਂਡ ਵਰਕ, ਮਸ਼ੀਨ ਵਰਕ ਕਰਾ ਸਕਦੇ ਹੋ। ਠੀਕ ਹੈ, ਵਰਕ ਕਰਵਾ ਕੇ ਇਹਨੂੰ ਰੈਡੀ ਕਰਾ ਸਕਦੇ ਹੋ। ਨੈਕਸਟ ਆਪਣੇ ਕੋਲ ਇਹ ਸੂਟ ਆ, ਬੁਟੀਕ ਸਟਾਈਲ ਸੂਟ ਹੋਣਗੇ, ਬੁਟੀਕ ਪੀਸ ਦੇ ਸੂਟ ਹੋਣਗੇ, ਸਿੰਗਲ ਸਿੰਗਲ ਪੀਸ ਹੋਣਗੇ। ਠੀਕ ਹੈ ਜੀ, ਇਹਦੇ ਵਿੱਚ ਇਹ ਵੀ ਪਸ਼ਮੀਨੇ ਦਾ ਫੈਬਰਿਕ ਰਹੇਗਾ। ਠੀਕ ਹੈ, ਇਹਦੇ ਵਿੱਚ ਵੀ ਕਲਰ ਸਿਲੈਕਟ ਕਰੀ ਚਲੋ, ਆਪਣਾ ਆਪਣਾ ਸਕਰੀਨਸ਼ਾਟ ਭੇਜ ਚਲੋ, ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਤੇ ਆਪਣਾ ਆਰਡਰ ਬੁੱਕ ਕਰੀ ਚੱਲੋ। ਬਹੁਤ ਵਧੀਆ ਫੈਬਰਿਕ ਰਹੇਗਾ, ਇਹਦੇ 'ਤੇ ਕੋਈ ਬੁਰ ਨਹੀਂ ਆਏਗੀ, ਕੋਈ ਖਰਾਬ ਨਹੀਂ ਹੋਏਗਾ ਫੈਬਰਿਕ। ਠੀਕ ਹੈ ਜੀ, ਬਹੁਤ ਸੋਹਣਾ ਆਰੀ ਦਾ ਵਰਕ ਕੀਤਾ ਹੋਇਆ ਆ। ਠੀਕ ਹੈ, ਇਹਦੇ ਵਿੱਚ ਆਪਣੇ ਕੋਲ ਤਿੰਨ ਤੋਂ ਚਾਰ ਫਰੋਜੀ ਕਲਰ ਆ ਜਿਹੜਾ ਬਹੁਤ ਟ੍ਰੈਂਡਿੰਗ ਚੱਲਦਾ ਆ।
ਮਸਟਰਡ ਕਲਰ ਹੈ, ਠੀਕ ਹੈ ਜੀ। ਇਹਦੇ ਤੇ ਬਹੁਤ ਸੋਹਣਾ ਲਾਈਟ ਜਿਹੜਾ ਆਰੀ ਵਰਕ ਕੀਤਾ ਹੋਏਗਾ ਤੇ ਨਾਲ ਸਟੋਨਸ ਦਾ ਵਰਕ ਕੀਤਾ ਹੋਏਗਾ, ਠੀਕ ਹੈ ਜੀ। ਇਹਦੇ ਤੇ ਸੂਟ ਤੇ ਵੀ ਸੇਮ ਹੋਏਗਾ ਲਾਈਟ ਜਿਹਾ। ਦੇਖੋ ਕਿੰਨਾ ਸੋਹਣਾ ਪਿਆਰਾ ਲੱਗ ਰਿਹਾ ਕਲਰ, ਬਹੁਤ ਹੀ ਅੱਖਾਂ ਨੂੰ ਵਧੀਆ ਕਲਰ ਲੱਗ ਰਿਹਾ ਤੇ ਜਦੋਂ ਸੂਟ ਆਪਾਂ ਇਹ ਪਾਵਾਂਗੇ ਤਾਂ ਹੋਰ ਵੀ ਲੁੱਕ ਵਧੀਆ ਨਿਕਲ ਕੇ ਆਏਗੀ, ਠੀਕ ਹੈ ਜੀ। ਬਾਕੀ ਜੀ ਅੱਜ ਦੀ ਕਲੈਕਸ਼ਨ ਦੇ ਵਿੱਚ ਆਪਣੇ ਕੋਲ ਇਹ ਵਾਲੇ ਸੂਟ ਆ, ਉਮੀਦ ਆ ਤੁਹਾਨੂੰ ਪਸੰਦ ਆਏ ਹੋਣਗੇ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। Thank you.